ਸਰ, ਅੱਜ ਦਾ ਮਾਮਲਾ ਦੱਸੋ ਜੀ, ਕੀ ਜਾਂਚ ਕੀਤੀ ਜਾ ਰਹੀ ਹੈ?
ਇੱਥੇ ਆਇਆ ਜੀ, ਇੱਕ ਬਿਲਕੁਲ ਨਿਊ ਬੋਰਨ ਬੇਬੀ ਜਿਹੜਾ ਹੈ, ਉਹਦਾ ਕੱਲਾ ਜਿਹੜਾ ਹੈੱਡ ਵਾਲਾ ਪੋਰਸ਼ਨ ਆ, ਉਹ ਇੱਥੇ ਬਰਾਮਦ ਹੋਇਆ ਵਾਰਡ ਨੰਬਰ ਚਾਰ ਦੇ ਏਰੀਏ 'ਚ। ਜਿਵੇਂ ਹੀ ਇਤਲਾਹ ਪੁਲਿਸ ਮਹਿਕਮੇ ਕੋਲੇ ਆਈ ਤੇ ਫੌਰੀ ਰਿਸਪੌਂਸ ਕਰਦੇ ਹੋਏ, ਬਿਲਕੁਲ ਸਵਿਫਟ ਐਕਸ਼ਨ ਕਰਦੇ ਹੋਏ S P city Kulwinder Singh Cheema, D S P city Satnam Singh, S H O civil lines ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਮੌਕੇ ਤੇ ਪਹੁੰਚੇ। ਮੈਂ ਆਪ ਇੱਥੇ ਮੌਕੇ ਤੇ ਪਹੁੰਚਿਆ। ਮੈਂ ਆਪ ਉਸ ਜਿਹੜਾ ਹੈੱਡ ਦਾ ਪਾਰਟ ਆ, ਉਹਨੂੰ ਮੈਂ ਆਪ ਐਨਾਲਾਈਜ਼ ਕੀਤਾ। ਅਸੀਂ ਅੱਡ ਅੱਡ ਟੀਮਾਂ ਬਣਾ ਕੇ ਹਰੇਕ ਐਂਟਰੀ ਤੇ ਹਰੇਕ ਐਗਜ਼ਿਟ ਪੁਆਇੰਟ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਜਾਂਚ ਕਰਾਂਗੇ। ਡੀਵੀਆਰ ਅਸੀਂ ਆਪਣੇ ਕਬਜ਼ੇ 'ਚ ਲਵਾਂਗੇ ਤਾਂ ਕਿ ਡੀਵੀਆਰ ਨਾਲ ਕਿਸੇ ਪ੍ਰਕਾਰ ਦੀ ਟੈਂਪਰਿੰਗ ਨਾ ਹੋ ਸਕੇ ਤੇ ਜਿਹੜਾ ਵੀ ਕੋਈ ਦੋਸ਼ੀ ਇਸ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੇ ਅਪਰਾਧ 'ਚ ਸ਼ਾਮਿਲ ਆ, ਉਹਨੂੰ ਜ਼ਰੂਰ ਛੇਤੀ ਤੋਂ ਛੇਤੀ ਲੱਭ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ, ਕਿਉਂਕਿ ਇੱਕ ਇਹ ਇਹੋ ਜਿਹਾ ਕ੍ਰਾਈਮ ਆ ਕਿ ਜਿਹੜਾ ਹਿਊਮੈਨਿਟੀ ਨੂੰ ਸ਼ਰਮਸਾਰ ਕਰਦਾ ਹੈ, ਜਿਹੜਾ ਕਿ ਇੱਕ ਨਵ ਜਨਮੇ ਬੱਚੇ ਦਾ ਜਿਹੜਾ ਇੱਥੇ ਸਿਰ ਬਰਾਮਦ ਹੋਇਆ।
ਠੀਕ।